ਜਾਏ 450।
ਕਰੋ ਚੈੱਕ।
ਜਾਏ 460, 460, 460, 460, ਬੇਟਾ, 460।
50 ਤੋਂ 60, ਕਮਾਲ ਹੀ ਕਰਤੀ ਯਾਰ।
ਕਮਾਈ ਫੁੱਲ ਆ ਵੀਰੇ ਆੜਤੀਆਂ ਨੂੰ।
ਅੱਛਾ, ਕਹਿੰਦੇ ਜਾਣ ਕੇ ਤਾਂ ਨਹੀਂ ਹੱਸੀ ਜਾਂਦਾ?
ਹਾਂ। ਜਾਣ ਕੇ ਮੈਂ ਕੀ ਲੈਣਾ ਵੀਰੇ ਹੱਸ ਕੇ? ਮੈਨੂੰ ਕੁਝ ਮਿਲਣਾ?
ਹਾਂ, ਸਹੀ ਗੱਲ ਆ। ਕਈ ਆੜਤੀਏ ਲਾਉਂਦੇ ਯਾਰ ਸਾਨੂੰ ਬਲਡੋਗ।
ਓਏ ਇਹ ਤਾਂ ਰੋਂਦੇ ਨੇ ਵੀਰੇ, ਰੋਂਦੇ ਆੜਤੀਏ ਵੀ ਰੁਪਈਆ ਸੋਹਣਾ ਲੈ ਕੇ ਜਾਂਦੇ ਨੇ।
ਅੱਛਾ, ਕਿੰਨਾ ਕੁ ਮਾਲ ਹੁੰਦਾ ਬਈ ਗੱਡੀ 'ਚ?
ਹਾਂ,
ਮਾਲ 10 11,000 ਦਾਣਾ ਹੁੰਦਾ ਜੀ।
10 ਕੇ 11,000 ਦਾਣਾ ਹੁੰਦਾ ਜੀ।
ਹਾਂਜੀ ਹਾਂਜੀ ਹਾਂਜੀ।
ਧੜਾਧੜ ਵਿਕੀ ਜਾਂਦਾ ਜੀ ਸਵੇਰ ਤੋਂ ਲੈ ਕੇ।
ਇਹ ਦੜਾ ਦੜ ਵਿਕਦਾ ਜੀ, ਦੜਾ ਦੜ ਠੋਕਮ ਠੋਕਾਈ ਹੁੰਦਾ ਉਰੇ।
ਅੱਗੇ ਨਾਲੋਂ ਰੇਟ ਦੇ ਵਿੱਚ ਕੋਈ
ਰੇਟ 50 ਰੁਪਏ ਵੇਚੀ ਜਾਂਦੇ ਜੀ।
50-50 ਰੁਪਈਏ ਦੇ ਨੇੜੇ।
ਹਾਂਜੀ ਹਾਂਜੀ।
ਅੱਗੇ 70 ਸੀ ਬਾਈ, 60 ਰਹਿ ਗਿਆ ਸੀ, 55 ਦਿੱਲੀ ਡਾਊਨ ਕਰਤੀ।
ਦਿੱਲੀ ਡਾਊਨ ਕਰਤੀ, ਦਿੱਲੀ ਡਾਊਨ। ਹਾਂਜੀ ਹਾਂਜੀ।
ਇਧਰ ਨਾਰ ਦੀ ਕੁਆਲਿਟੀ ਚੈੱਕ ਕਰੋ ਬਾਈ, ਆਹ ਥੋੜਾ ਛੋਟਾ ਹੈਗਾ, ਆਹ ਬੜਾ ਵੱਡਾ ਨਾਰ ਵੇਖੋ ਤੁਸੀਂ। ਮੈਂ ਨਾ ਯਾਰ ਮੋਬਾਈਲ ਦੀ ਸਕਰੀਨ ਤੇ ਨਹੀਂ ਪੂਰਾ ਆਉਂਦਾ ਹੈ। ਕੀ ਬਾਤ ਬਈ, ਆਹ ਕੀ ਰੇਟ ਦੇਣਾ ਅਨਾਰ? ਇਹ ਵੱਖਰੀ ਜਿਹੀ ਵੈਰਾਈਟੀ ਕਿੱਥੋਂ ਲਿਆਂਦਾ ਜੀ ਐਡਾ ਮੋਟਾ?
ਇਹ ਹਿਮਾਚਲ ਦਾ ਕੁੱਲੂ ਦਾ ਹੈ ਜੀ।
ਹਿਮਾਚਲ ਦਾ ਕੁੱਲੂ।
ਕੁੱਲੂ, ਕੁੱਲੂ, ਕੁੱਲੂ।
ਕੀ ਬਾਤ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਸਵਾਗਤ ਕਰਦੇ ਆ। ਤੇ ਖੰਨੇ ਮੰਡੀ ਦੇ ਵਿੱਚ ਖੜੇ ਆ ਬਾਈ। ਕੱਲ ਸਬਜ਼ੀ ਮੰਡੀ ਦੀ ਵੀਡੀਓ ਬਣਾਈ ਸੀ, ਅੱਜ ਆਪਾਂ ਬਣਾਉਣ ਲੱਗੇ ਆ ਫਲਾਂ ਫਰੂਟਾਂ ਵਾਲੇ ਪਾਸੇ ਬਾਈ, ਹਨਾ। 25 ਅਕਤੂਬਰ 2025 ਹੋ ਗਿਆ ਬਾਈ ਤੇ ਦਿਨ ਹੋ ਗਿਆ ਜਿਹੜਾ ਅੱਜ ਸ਼ਨੀਵਾਰ ਆ, ਕੱਲ ਨੂੰ ਐਤਵਾਰ ਆ, ਕੱਲ ਨੂੰ ਮੰਡੀ ਬੰਦ ਹੁੰਦੀ ਹੈ ਐਤਵਾਰ ਨੂੰ। ਤੇ ਕੱਲ ਜੱਟਾਂ ਮੰਡੀ ਵਿੱਚ ਚੱਲਦੀ ਰਹਿੰਦੀ ਹੁੰਦੀ ਹਰੇਕ ਸ਼ਹਿਰਾਂ ਦੇ ਵਿੱਚ, ਜਿਵੇਂ ਜੇ ਸਿੱਧਾ ਕਿਸਾਨ ਮਾਲ ਸ਼ਾਲ ਵੇਚ ਸਕਦੇ ਹੁੰਦੇ ਆ, ਆੜਤੀਏ ਵੀਰ ਨਹੀਂ ਹੁੰਦੇਗੇ ਐਤਵਾਰ ਨੂੰ ਬਾਈ, ਹਨਾ। ਤੁਹਾਨੂੰ ਪਤਾ ਹੀ ਆ, ਵਾਰ-ਵਾਰ ਆਪਾਂ ਵੀਡੀਓ ਦੇ ਵਿੱਚ ਦੱਸ ਦਿੰਦੇ ਆ। ਅੱਜ ਦਿਨ ਸ਼ਨੀਵਾਰ ਹੋ ਗਿਆ ਜੀ, 25 ਅਕਤੂਬਰ 2025। ਰੇਟ ਬਦਲੇ ਹੋਣਗੇ ਬਾਈ ਫਲਾਂ ਦੇ। ਇੱਕ ਤਾਂ ਛੱਤ ਪੂਜਾ ਆ ਗਈ, ਇੱਧਰ ਜਿਹੜੇ ਬਿਹਾਰੀ ਲੋਕ ਜ਼ਿਆਦਾ ਮਨਾਉਂਦੇ ਆ ਜੀ ਛੱਤ ਪੂਜਾ ਕਰਕੇ, ਉਧਰ ਵੀ ਮਾਲ ਸ਼ਾਲ ਬਹੁਤ ਜਾਂਦਾ ਹੋਊਗਾ। ਤੇ ਬਾਕੀ ਰੇਟ ਵਗੈਰਾ ਪਤਾ ਕਰਦੇ ਆ ਜੀ ਕੀ ਕੀ ਫਲ ਮੰਡੀ ਦੇ ਵਿੱਚ ਅੱਜ ਚੱਲੀ ਜਾਂਦੇ ਆ। ਮੇਨ ਅੱਜ ਆਪਣੀ ਫਲਾਂ ਦੀ ਵੀਡੀਓ, ਜਿਹਨੇ ਸਬਜ਼ੀ ਮੰਡੀ ਦੀ ਨਹੀਂ ਵੇਖੀ ਵੀਡੀਓ, ਮੇਰਾ ਵੀਰ ਭਰਾ ਚੈਨਲ ਖੋਲ ਕੇ ਕੱਲ ਦੀ ਵੀਡੀਓ 24 ਅਕਤੂਬਰ ਦੀ ਦੇਖ ਸਕਦਾ, ਕਿਉਂਕਿ ਰੇਟ ਦੂਜੇ ਦਿਨ ਵੀ ਸੇਮ ਸੇਮ ਹੀ ਹੁੰਦੇ ਆ, ਕੋਈ ਬੜਾ ਫਰਕ ਨਹੀਂ ਹੁੰਦਾ ਜੀ। ਆ ਜਾਓ ਫਿਰ ਕਰਦੇ ਆ ਗੱਲਬਾਤ ਬਾਈਆਂ ਦੇ ਨਾਲ ਵੀ ਸੇਬ ਵਗੈਰਾ ਇੱਥੇ ਕੀ ਚੱਲੀ ਜਾਂਦੇ ਆ ਜੀ। ਲਓ ਬਾਈ, ਇੱਥੋਂ ਸ਼ੁਰੂ ਕਰਦੇ ਆ ਬਾਈ ਮਹਾਦੇਵ ਇੰਟਰਨੈਸ਼ਨਲ ਫਰੂਟ ਤੇ ਬਾਕੀ ਹੋਰ ਵੀ ਕਾਫੀ। ਪਹਿਲਾਂ ਸੇਬ ਦੇ ਰੇਟ ਗਿਣਾਵਾਂਗੇ, ਫਿਰ ਇੱਧਰ ਮਾਲਟਾ ਪਿਆ ਬਾਈ, ਹਨਾ। ਕੀ ਕੀ ਰੇਟ ਮਿੱਤਰੋ ਚੱਲੀ ਜਾਂਦਾ। ਇੱਧਰ ਇਮਲੀ ਪਈ ਹੈ, ਜਿਵੇਂ ਕੀਵੀ ਪਿਆ, ਅਮਰੂਦ ਪਿਆ ਬਾਈ। ਤੇ ਇੱਧਰ ਭਰਾ ਆਪਣੇ ਬੈਠੇ ਬਾਈ, ਕੀ ਹਾਲ ਚਾਲ ਹੈ ਜੀ? ਹੋਰ ਸਿੱਧਾ ਕਹਿਵਾਂ ਜੀ, ਕੀ ਨਾਮ ਆ ਗਿਆ ਬਾਈ ਆਪਣਾ?
ਆਪਣਾ ਨਾਮ ਜੱਗੂ ਹੈ ਵੀਰੇ।
ਜੱਗੂ ਆ ਗਿਆ ਬਾਈ। ਜਿਵੇਂ ਛੱਟ ਪੂਜਾ ਚੱਲੀ ਜਾਂਦੀ, ਇਹਦੇ ਕਰਕੇ ਮਾੜਾ ਜਿਹਾ ਤੇਜ਼ੀ ਆਈ ਹੈ ਫਲਾਂ 'ਚ?
ਫੁੱਲ ਤੇਜ਼ੀ ਹੈ ਵੀਰੇ, ਫੁੱਲ ਤੇਜ਼ੀ।
ਫੁੱਲ ਤੇਜ਼ੀ ਆ ਗਈ ਹੈ, ਜਾਨੀ ਸੇਬ ਦੇ ਵਿੱਚ ਵੀ ਵਾਧਾ ਹੋਇਆ ਬਾਈ।
ਹਾਂ, ਮੈਂ ਕਹਿੰਦਾ ਹਰ ਫਰੂਟ 'ਚ ਤੇਜ਼ੀ ਹੈ ਵੀਰੇ, ਆੜਤੀਏ ਬਹੁਤ ਸੋਹਣੇ ਪੈਸੇ ਬਣਾ ਰਹੇ ਨੇ।
ਬੱਲੇ ਬੱਲੇ ਬੱਲੇ, ਕਿਆ ਬਾਤ। ਚਲੋ ਕਿਰਪਾ ਚਾਹੀਦੀ ਮਾਲਕ ਦੀ ਜੀ, ਹਨਾ।
ਹਾਂ, ਫੁੱਲ ਕਿਰਪਾ
ਤੇ ਵੈਸੇ ਜਿਵੇਂ ਸੇਬ ਦਾ ਰੇਟ ਅੱਜ
ਵੀਰੇ ਯਾਰ, ਵਧੀਆ ਪੈਸੇ ਬਣਦੇ ਸੇਬਾਂ ਦੇ ਵਿੱਚੋਂ ਆੜਤੀਆਂ ਨੂੰ।
ਅੱਛਾ ਲੈ ਬਾਈ, ਤੇ ਆਹ ਕਿੰਨੇ ਦਾ ਹੀ ਜਾਂਦੇ ਬਾਈ ਮਾਲਟਾ
ਵੀਰੇ 60 ਰੁਪਏ ਕਿਲੋ ਵੇਚਿਆ, ਕੱਲ 25 ਰੁਪਏ ਵੇਚਿਆ, 60 ਵੇਚਿਆ।
ਅੱਜ?
ਹਾਂਜੀ, ਪੱਕੀਆਂ ਰਿਪੋਰਟਾਂ ਨੇ ਵੀਰੇ, ਝੂਠ ਝਾੜ ਦਾ ਕੋਈ ਕੰਮ ਨਹੀਂ ਵੀਰੇ ਉਰੇ।
ਪੱਕੀ ਗੱਲ ਹੈ ਇਹ, ਝੂਠ ਨਾ ਹੋਵੇ। ਅੱਛਾ, ਅੱਜ 60-60 ਰੁਪਈਏ ਵਿਕੂਗਾ ਇਹ,
60 ਰੁਪਏ ਕਿਲੋ ਵੇਚਿਆ ਵੀਰੇ, 100 ਥੈਲਾ ਦੀ 10 ਥੈਲੇ ਰਹਿ ਗਏ।
20 ਕਿਲੋ ਦਾ ਹੈਗਾ ਇਹ, ਤੇ 1200-1200 ਦਾ ਚੁਕਾਇਆ ਅੱਜ।
ਹਾਂ, 20 ਕਿਲੋ। ਹਾਂਜੀ ਹਾਂਜੀ।
ਲੈ ਬਈ 1200-1200 ਦਾ ਬਾਈ ਨੇ ਦੱਸਿਆ ਰੇਟ ਆਪਾਂ ਨੂੰ, 1200-1200 ਦਾ ਇਹ ਵਿਕਿਆ। ਕਹਿੰਦੇ ਕੱਲ 25 ਰੁਪਈਏ ਸੀ, ਅੱਜ ਸਿੱਧਾ ਹੀ ਹੋ ਗਿਆ 50 ਤੋਂ 60, ਕਮਾਲ ਹੀ ਕਰਤੀ ਯਾਰ।
50 ਤੋਂ 60 ਵਿੱਚ ਹੈ। ਕਮਾਈ ਫੁੱਲ ਆ ਵੀਰੇ ਆੜਤੀਆਂ ਨੂੰ।
ਅੱਛਾ, ਕਹਿੰਦੇ ਜਾਣ ਕੇ ਤਾਂ ਨਹੀਂ ਹੱਸੀ ਜਾਂਦਾ?
ਹਾਂ, ਜਾਣ ਕੇ ਮੈਂ ਕੀ ਲੈਣਾ ਵੀਰੇ ਹੱਸ ਕੇ, ਮੈਨੂੰ ਕੁਝ ਮਿਲਣਾ?
ਹਾਂ, ਸਹੀ ਗੱਲ ਆ। ਕਈ ਆੜਤੀਏ ਲਾਉਂਦੇ ਯਾਰ ਸਾਨੂੰ ਬਲਡੋਗ।
ਓਏ ਇਹ ਤਾਂ ਰੋਂਦੇ ਨੇ ਵੀਰੇ, ਰੋਂਦੇ ਆੜਤੀਏ ਵੀ ਰੁਪਈਆ ਸੋਹਣਾ ਲੈ ਕੇ ਜਾਂਦੇ ਨੇ।
ਅੱਛਾ, ਸਹੀ ਹੈ ਗੱਲ ਆ ਨਾ।
ਹਾਂ, ਬਹੁਤ ਸੋਹਣੇ ਪੈਸੇ ਬਣਾ ਰਹੇ ਨੇ ਆੜਤੀ ਅੱਜ ਦੀ ਰੇਟ 'ਚ।
ਆਪਣੀ ਕਿਹੜੀ ਆ ਗਈ ਬਈ ਦੁਕਾਨ? ਜਿਵੇਂ ਆਪਣਾ ਕੀ ਕੀ ਮੇਨ ਕੰਮ ਆ ਗਿਆ ਆੜਤ ਕਿ
ਵੀਰੇ ਆਪਾਂ ਤਾਂ ਲੈ ਕੇ ਆਨੇ ਆ, ਇਹ ਵਪਾਰ ਦਾ ਕੰਮ ਆਪਣਾ।
ਵਪਾਰ ਦਾ ਕੰਮ ਆ ਗਿਆ।
ਹਾਂ,
ਇਹ ਕਿਹੜੀ ਸਾਈਡ ਤੋਂ ਆਇਆ ਬਈ? ਕੀ ਲੈ ਕੇ ਆਂਦਾ ਅੱਜ? ਅੱਜ ਕੀ ਲੈ ਕੇ ਆਂਦਾ? ਮਾਲਟਾ ਲੈ ਕੇ ਆਂਦਾ?
ਅੱਜ ਵੀਰੇ ਆ ਮਾਲਟਾ ਲਿਆਂਦਾ ਅਬੋਹਰ ਤੋਂ।
ਠੀਕ, ਅਬੋਹਰ ਵਾਲੀ ਸਾਈਡ ਤੋਂ।
ਹਾਂ
ਉੱਥੇ ਵੀ ਤੇਜ਼ੀ ਅੱਜ?
ਵੀਰੇ, ਤੇਜ਼ੀਆਂ ਤਾਂ ਫੋਨਾਂ ਤੇ ਹੋ ਜਾਂਦੀਆਂ ਹੁੰਦੀਆਂ ਨੇ, ਜਦੋਂ ਘੱਟ ਹੋਵੇ ਤਾਂ ਫੋਨ ਕਰ ਲੈਂਦੇ ਨੇ, ਆ ਜਾਓ ਵੀ ਤੇਜ਼ੀ ਆ, ਅੱਜ ਇੱਧਰ ਲਿਆਓ ਗੱਡੀ।
ਹਾਂ, ਸਹੀ ਗੱਲ ਆ। ਤੇ ਬਈ ਆਲ ਓਵਰ ਕਿੱਥੇ ਕਿੱਥੇ ਤੱਕ ਆਪਾਂ ਪੰਜਾਬ ਦੇ ਵਿੱਚ ਮੰਡੀਆਂ ਜਾਂਦੀਆਂ? ਜਿਵੇਂ ਖੰਨੇ,
ਲੁਧਿਆਣਾ, ਜਗਰਾਵਾਂ, ਜਲੰਧਰ, ਅੰਮ੍ਰਿਤਸਰ ਸਾਰੀਆਂ ਮੰਡੀਆਂ 'ਚ ਜਾਂਦਾ।
ਕੋਟਕਪੂਰਾ। ਕੋਟਕਪੂਰਾ ਨਹੀਂ ਗਏ ਕਦੇ?
ਕੋਟਕਪੂਰਾ ਨਹੀਂ ਕਦੀ ਗਏ ਵੀਰੇ।
ਬੰਦੇ ਮਿਲਾ ਦਈਏ ਤੁਹਾਡੇ ਨਾਲ ਜੇ ਉੱਥੇ ਵੀ ਰੇਟ ਪਤਾ ਕਰਨੇ ਹੋਣ?
ਇੱਥੇ ਠੀਕ ਆ, ਆਪਣੇ ਪੱਕੇ ਆੜਤੀਏ ਨੇ ਉਰੇ।
ਇੱਥੇ ਪੱਕੇ ਆੜਤੀਏ।
ਹਾਂ
ਸਹੀ ਆ ਬਈ, ਹਨਾ। ਤੇ ਬਾਈ ਆਪਣਾ ਨੰਬਰ ਕਿੰਨਾ ਯਾਰ, ਜੇ ਕੋਈ ਮੰਨ ਲਓ ਜਾਣਕਾਰੀ ਕਿਸੇ ਨੇ ਲੈਣੀ ਹੁੰਦੀ ਵਪਾਰ ਦੇ ਸੰਬੰਧੀ, ਦੇ ਦਿਆ ਕਰੋਗੇ ਜਾਣਕਾਰੀ ਕੋਈ?
ਵੀਰੇ, ਨੰਬਰ ਨੋਟ ਕਰ ਲਓ, 78371 16716, RS fruit company.
78371 16716 ਬਾਈ ਦਾ ਨੰਬਰ ਹੈ ਨਾ, ਜੇ ਕਿਸੇ ਨੇ ਜਾਣਕਾਰੀ।
16716, RS fruit company.
RS fruit company, ਇਹ ਤੇ ਖੰਨੇ ਦੀ ਆ ਗਈ ਜਿਹੜੀ ਹੈ ਨਾ ਬਾਈ।
ਹਾਂ ਹਾਂ
ਲੈ ਬਾਈ, ਜੇ ਕਿਸੇ ਨੇ ਮਾਲ ਸ਼ਾਲ ਚੱਕਣਾ ਹੁੰਦਾ ਬਾਈਆਂ ਤੋਂ ਜਾਂ, ਠੀਕ ਆ ਨਾ, ਤੇ ਬਾਈ ਦਾ ਨੰਬਰ ਆ ਗਿਆ, ਨੋਟ ਕਰ ਲਿਓ ਜੀ। ਇਹਦਾ ਰੇਟ ਅੱਜ ਬਾਈ ਨੇ 60 60। ਕੱਲਾ ਅੱਜ ਮਾਲਟਾ ਲਿਆਂਦਾ ਕਿ ਹੋਰ ਵੈਰਾਈਟੀਆਂ ਵੀ ਲਿਆਂਦਾ?
ਵੀਰੇ, ਮਾਲਟਾ ਸੀ, ਸੰਤਰਾ ਹੀ ਵਿਕਿਆ 70 ਰੁਪਏ ਕਿਲੋ।
ਸੰਤਰਾ 70 ਰੁਪਏ ਕਿਲੋ, ਕਿਆ ਬਾਤ ਆ, ਫੁੱਲ ਤੇਜ਼ੀ ਆ।
ਹਾਂ ਵੀਰੇ, ਤੇਜ਼ੀ ਹੈ, ਛੱਟ ਪੂਜਾ ਕਰਕੇ ਫੁੱਲ ਤੇਜ਼ੀ ਹੈ, 3-4 ਦਿਨ ਹੁਣ ਫੁੱਲ ਤੇਜ਼ੀ ਰਹੂਗੀ ਵੀਰੇ।
2-3 ਦਿਨ ਰਹੂਗੀ ਤੇਜ਼ੀ, ਉਦੋਂ ਬਾਅਦ ਆਜੂ ਮੰਦੀ ਤੇ।
ਮੰਦੀ ਮੁੰਦੀ ਦਾ ਵੀਰੇ ਹੁਣ ਕੀ ਹੋਣੀ ਆ, ਸੇਬ ਘਟ ਜੂਗਾ, ਤੇਜ਼ੀ ਹੀ ਰਹਿਣੀਆਂ ਨੇ।
ਨਹੀਂ, ਸੇਬ ਠੰਡ 'ਚ ਹੋਰ ਚੱਲਦਾ ਹੁੰਦਾ ਨਾਲੇ ਘਟ ਜੂਗਾ ਜਿਆਦੇ, ਜਦੋਂ ਠੰਡ ਚੱਲ ਪਈ ਉਦੋਂ ਘਟ ਜੂਗਾ, ਕਿਉਂਕਿ ਫਸਲ ਮਰ ਜਾਂਦੀ ਹੈ ਬਈ, ਹਨਾ।
ਘਟ ਜੂਗਾ ਵੀਰੇ, ਠੰਡ 'ਚ ਘਟ ਜਾਂਦਾ ਵਾ, ਘਟ ਜਾਣਾ। ਫਸਲ ਨਹੀਂ ਮਰਦੀ, ਸਟੋਰ ਕਰ ਲੈਂਦੇ ਨੇ ਵਪਾਰੀ,
ਸਟੋਰ ਕਰ ਲੈਂਦੇ ਆ, ਸਹੀ ਆ। ਤੇ ਜਦੋਂ ਇਧਰ ਹਿਮਾਚਲ ਵਾਲੇ ਪਾਸੇ ਬਰਫ਼ ਪੈਣ ਲੱਗ ਪੈਂਦੀ, ਉਦੋਂ ਵੀ ਫਸਲ ਦਾ ਨੁਕਸਾਨ ਤਾਂ ਹੁੰਦਾ।
ਫਿਰ ਹੌਲੀ ਹੌਲੀ ਭੇਜ। ਹਿਮਾਚਲ ਵਾਲਾ ਖਤਮ ਹੋ ਗਿਆ, ਹੁਣ ਸ਼੍ਰੀਨਗਰ ਹੈ, ਹੁਣ ਸਟੋਰ ਕਰਨਗੇ।
ਹੁਣ ਸ਼੍ਰੀਨਗਰ ਹੁਣ ਸਟੋਰ ਕਰਨਗੇ ਫੁੱਲ।
ਹਾਂ
ਸਹੀ ਆ ਬਾਈ, ਬਹੁਤ ਵਧੀਆ ਜਾਣਕਾਰੀ ਦਿੱਤੀ ਭਰਾ ਨੇ, ਵਪਾਰੀ ਬਾਈ ਨਾਲ ਗੱਲ ਕਰਾਈਏ, ਬਹੁਤ ਵਧੀਆ ਭਰਾ। ਠੀਕ ਆ ਬਾਈ ਜੀ। ਲੈ ਬਈ, ਬਾਕੀ ਹੋਰ ਰੇਟ ਮੰਡੀ ਦੇ ਵਿੱਚ ਕੀ ਚੱਲੀ ਜਾਂਦੇ ਆ ਬਾਈ, ਆ ਜਾਓ ਕਰਾਂ ਦੀ।
ਓਕੇ।
ਮਾਲਟਾ ਬਾਈ ਨੇ ਰੇਟ ਗਿਣਾਤਾ ਜੀ ਇਧਰ 60-60 ਰੁਪਈਏ ਦੇ ਨੇੜੇ ਤੇ ਜਿਹੜਾ ਅੱਜ ਚੱਲੀ ਜਾਂਦਾ ਜੀ। ਬਾਕੀ ਹੋਰ ਆੜਤੀਏ ਵੀਰ ਨਾਲ ਗੱਲਬਾਤ ਕਰਾਉਂਦੇ ਆ ਵੀ ਸੇ ਦਾ ਰੇਟ ਅੱਜ ਕਿੰਨਾ ਰਿਹਾ। ਇੱਧਰ ਬਾਈ ਹੁਣੀ। ਬਾਈ ਕੀ ਹਾਲ ਚਾਲ ਆ ਭਰਾ? ਬੜੇ ਦਿਨਾਂ ਬਾਅਦ ਦਰਸ਼ਨ ਹੋਏ ਅੱਜ ਸਾਡੇ ਵੀ। ਹੋਰ ਠੀਕ ਆ ਭਰਾ, ਸਿੱਧਾ ਕਾਇਮ ਬਾਈ? ਅੱਜ ਸੇ ਦੇ ਵਿੱਚ ਤੇਜ਼ੀ ਆਈ ਥੋੜੀ ਜਿਹੀ ਅੱਜ ਹੈਂ ਬਾਈ?
ਡਾਊਨ ਹੈ ਜੀ ਮਾਰਕੀਟ।
ਨਾਲਿਆਂ ਦੇ ਛੱਟ ਪੂਜਾ ਯਾਰ, ਅੱਜ ਤੱਕ ਕਹਿੰਦੇ ਬਲੇਟੀ ਤੁਰੀ ਆਉਂਦੇ ਸੇਬ ਹੈਂ,
ਬਿਹਾਰ
ਮਾਲ ਹੀ ਨਹੀਂ ਆ ਰਹੇ ਵਧੀਆ, ਮਾਲ ਨਹੀਂ ਵਧੀਆ, ਮਾਲ ਘੱਟ ਗਿਆ,
ਮਾਲ ਨਹੀਂ ਆ ਰਿਹਾ, ਘਟ ਗਿਆ ਮਾਲ। ਮੈਨੂੰ ਲੱਗਦਾ ਸਟੋਰਾਂ 'ਚ ਨਹੀਂ ਲਾਉਣ ਲੱਗੇ ਜਿਆਦੇ ਬਾਈ, ਸਟੋਰ ਹੋ ਰਿਹਾ।
ਸਟੋਰ ਹੋ ਰਿਹਾ ਮਾਲ।
ਜਿਵੇਂ ਜਿਵੇਂ ਠੰਡ ਉਧਰਲੇ ਪਾਸੇ ਵਧਣ ਲੱਗ ਪੈਂਦੀ ਹੈ ਬਾਈ, ਤੇ ਉਵੇਂ ਉਵੇਂ ਸਟੋਰਾਂ ਦੇ ਵਿੱਚ ਜਿਹੜਾ ਮਾਲ ਅੱਗੇ ਨਾਲੋਂ ਮਾਲ।
ਪੱਕੇ ਹੋਏ ਆ ਰਹੇ ਨੇ, ਪੱਕੇ ਹੋਏ।
ਆਪਣੀ ਦੁਕਾਨ ਦਾ ਨਾਮ ਕੀ ਹੈ ਵੀਰੇ?
ਜਸ਼ਨ ਫਰੂਟਸ, ਇੱਧਰ ਲਾਓ ਜਸ਼ਨ ਫਰੂਟਸ।
ਹੈਂ, ਕੋਈ ਨਾ ਕੋਈ ਜਸ਼ਨ ਫਰੂਟ ਕੰਪਨੀ ਤੇ ਖੜੇ ਆ ਬਾਈ ਜਿੱਥੇ ਹਨਾ। ਤੇ ਕੀ ਰੇਟ ਬਾਈ ਅੱਜ ਘੱਟੋ ਘੱਟ ਰੇਟ ਪੇਟੀ ਦਾ ਤੇ ਵੱਧ ਤੋਂ ਵੱਧ ਕਿੱਥੋਂ ਤੱਕ?
ਹਾਈਐਸਟ 550, 600 ਦਾ ਬਸ ਹਾਈਐਸਟ, ਜੋ ਬਹੁਤ ਵਧੀਆ ਹੈ, ਟੌਪ ਆ।
550, 600 ਪੇਟੀ ਦਾ ਰੇਟ ਜਿਹੜਾ। ਹਾਂ, ਸਹੀ ਆ।
ਕੱਚੇ ਮਾਲ ਨੇ।
ਤੇ ਨਾਲੇ ਜਦੋਂ ਬਾਈ ਸੇ ਘਟ ਜਾਂਦਾ ਮੰਨ ਲਓ, ਉਦੋਂ ਤਾਂ ਰੇਟ ਵਾਧਾ ਹੁੰਦਾਗਾ। ਤੇ ਆਮ ਜਿਵੇਂ ਅੱਜ ਹੋਣਾ ਚਾਹੀਦਾ ਸੀ 700, 750, 800, ਜਿਵੇਂ ਛੱਟ ਪੂਜਾ ਚੱਲੀ ਜਾਂਦੀ ਹੈ, ਕੋਈ ਹੈ ਇਦਾਂ?
ਛਠ ਪੂਜੇ 'ਚ ਛੋਟਾ ਦਾਣਾ ਵਿਕਦਾ, ਆਪਣੇ ਪੰਜਾਬ 'ਚ ਵਿਕਦਾ 4 ਦਾ, ਛਠ ਪੂਜਾ 'ਚ ਵਿਕਦਾ 5 ਦਾ।
ਠੀਕ ਹੈ ਬਾਈ, 500 ਸਹੀ ਹੈ ਬਾਈ।
5 ਦਾ ਆਪਣੇ ਪੰਜਾਬ 'ਚ ਖਾਂਦੇ ਨਹੀਂ ਉਹ। ਕੋਈ ਗੱਡੀ ਦੇ ਵਿੱਚ ਆ ਗਈਆਂ 50-60 ਪੇਟੀਆਂ ਤਾਂ ਉਹਦੀ ਤੇਜ਼ੀ ਹੈ, ਬਾਕੀ ਹੋਰ ਕੋਈ 4 ਦਾ ਕੋਈ ਤੇਜ਼ੀ ਨਹੀਂ ਹੈਗੀ।
ਹਾਂ, ਪੂਰਾ ਟੌਪ ਦਾ ਜਿਹੜਾ ਤੁਸੀਂ ਰੇਟ ਗਿਣਿਆ 550, ਕਿਹੜੀ ਪਈ ਹੈ ਬਾਈ ਪੇਟੀ ਇਹਨਾਂ ਚੋਂ?
ਪੂਰਾ ਟੌਪ 600 ਰੁਪਏ ਹੈ ਜੀ, ਬਹੁਤ ਬਹੁਤ ਟੌਪ। ਆਹ ਜਿਹੜੇ ਸੈਂਪਲ ਲੱਗੇ ਹੋਏ ਨੇ, ਦਿਖਾ ਦਿਓ।
ਆਹ ਠੀਕ ਆ। ਲੈ ਬਈ ਆਹ ਜਿਹੜੀ ਪਈ ਹੈ ਜੀ ਪੇਟੀ 600-600 ਰੁਪਈਏ ਦੇ ਹਿਸਾਬ ਨਾਲ ਜਿਹੜਾ ਵਿਕੀ ਜਾਂਦਾ ਬਾਈ ਹਨਾ।
ਉਹ ਤੋਂ ਪਿੱਛੇ ਵਾਲਾ ਲਾਟ ਦਿਖਾ ਦਿਓ, ਪਿੱਛੇ ਵਾਲਾ। ਹਾਂ, ਇਹ ਚੀਜ਼ਾਂ ਵਿਕ ਰਹੀਆਂ ਨੇ 600।
ਆਹ ਲਾ, ਆਹ ਬਹੁਤ ਸਹੀ ਹੈ ਬਈ, 600, 550।
ਹਾਂਜੀ ਹਾਂਜੀ ਜੀ।
ਤੇ ਜਿਵੇਂ ਉਹ ਲੱਟ ਪਿਆ ਜੀ ਆਹ ਵਾਲਾ
ਇਹ ਜਿਹੜੇ ਪੱਕੇ ਹੋਏ ਮਾਲ ਨੇ, ਇਹਨਾਂ ਦਾ ਰੇਟ ਹੈਗਾ 200 ਤੋਂ 400 ਰੁਪਏ ਜੀ।
200 ਤੋਂ 400 ਰੁਪਈਏ। ਲੈ ਬਈ ਆਹ 200-200 ਵਾਲੇ ਵੀ ਮਿਲ ਜਾਣੇ, ਪਰ ਚੰਗੀ ਕੁਆਲਿਟੀ ਜੇ ਚੰਗਾ ਸੇ ਖਾਣਾ ਤੁਸੀਂ 550, 600, 700 ਤੱਕ ਨਹੀਂ ਗਿਆ ਬਈ ਅੱਜ ਕੋਈ
ਹਾਂਜੀ ਹਾਂਜੀ। 700 ਤੱਕ ਵੀ ਮਾਲ ਹੈਗੇ ਨੇ, ਪਰ ਉਹ ਮਾਲ ਆ ਨਹੀਂ ਰਹੇ, ਆ ਨਹੀਂ ਰਹੇ।
ਆ ਨਹੀਂ ਰਹੇ, ਘੱਟ ਆ ਬੇਟੇ।
800 ਵੀ ਮਾਲ ਵੀ ਹੈਗੇ ਨੇ, ਪਰ ਕੱਚੇ ਮਾਲ ਨੇ, ਜੂਸੀ ਮਾਲ ਜਿਹੜੇ ਸਟੋਰ ਵਾਲੇ ਨੇ, ਉਹ ਆ ਨਹੀਂ ਰਹੇ ਉਰੇ, ਪੱਕੇ ਹੋਏ ਮਾਲ ਆ।
ਹਾਂ, ਜਿਹੜੇ ਪੂਰੇ ਘੈਂਟ ਕੁਆਲਿਟੀ ਨਾ। ਤੇ ਬਾਈ ਮਾਲਟੇ ਦਾ ਰੇਟ ਕਹਿੰਦੇ ਵਧਿਆ ਜੀ ਅੱਜ ਹਨਾ,
ਮਾਲਟਾ ਅੱਜ ਵਿਕਿਆ 35 ਤੋਂ 45 ਰੁਪਏ ਕੁਆਲਿਟੀ ਦੇ ਹਿਸਾਬ ਨਾਲ।
35 ਤੋਂ 45 ਰੁਪਈਏ।
ਹਾਂਜੀ ਹਾਂਜੀ।
ਕਈ ਵਾਰ 60-60 ਵੀ ਆਖੀ ਜਾਂਦੇ ਬਾਈ ਯਾਰ, ਜਿਵੇਂ 50 ਹੈਂ।
ਜਿਵੇਂ ਦੀ ਚੀਜ਼ ਹੈ ਭਾਜੀ, ਇਹ ਜੂਸੀ ਚੀਜ਼ ਹੈ ਨਾ, ਜਿਵੇਂ ਦੀ ਚੀਜ਼ ਹੈ। ਵੈਸੇ ਜਿਹੜਾ ਹਾਈਐਸਟ ਰੇਟ ਹੈ ਉਹ 45 ਤੋਂ ਉੱਪਰ ਨਹੀਂ ਹੈਗਾ।
ਹਾਂ, 45 ਰੁਪਈਏ ਤੋਂ ਲੈ।
ਬਹੁਤ ਸਿਰਾ ਹੋਊਗਾ ਤਾਂ 45 ਰੁਪਏ, ਨਹੀਂ ਤਾਂ 35, 40।
ਹਾਂ, ਤੇ ਆ ਜਿਵੇਂ ਬਾਈ ਇਹਨਾਂ ਦਾ ਰੇਟ ਕੀ?
ਇਹ ਮਾਲਟਾ ਜੀ, ਇਹ ਮਾਲਟਾ ਜੀ, ਇਹ ਵਿਕਿਆ ਜੀ 35 ਰੁਪਏ ਤੋਂ ਲੈ ਕੇ 45 ਰੁਪਏ ਤੱਕ।
ਮਾਲਟਾ ਗਿਆ, ਇਹਨਾਂ ਦਾ ਰੇਟ 35 ਤੋਂ 45। ਆਪਣੇ ਮਸੰਮੀ ਵੀ ਆਈ ਸੀ ਵੀਰੇ, ਮਸੰਮੀ ਬੰਦ ਹੋ ਗਈ।
ਮਸੰਮੀ ਬੰਦ ਹੋ ਗਈ ਜੀ, ਮਸੰਮੀ ਅਸੀਂ ਨਹੀਂ ਵੇਚ ਰਹੇ, ਬਾਕੀ ਆ ਰਹੀ ਹੈ ਮੰਡੀ 'ਚ, ਹੋਰ ਪਾਸੇ ਆ ਰਹੀ ਹੈ।
ਸਹੀ ਹੈ ਬਾਈ। ਤੇ ਜੇ ਮਾਲਟਾ ਗੱਲ ਕਰੀਏ ਸੰਤਰਾ ਪਈ ਆਉਂਦਾ,
ਸੰਤਰਾ ਆਂਦਾ, ਆਪਣੇ ਕੋਲ ਨਹੀਂ ਆ ਰਿਹਾ ਜੀ।
ਠੀਕ ਆ, ਰੇਟ ਤੇਜ਼ ਹੀ ਹੋਊਗਾ ਫਿਲਹਾਲ, ਹੋਊਗਾ 60 ਦੇ 70 ਦੇ ਨੇੜੇ ਤੇੜਾ ਇਰਦ ਗਿਰਦ, ਕਿਉਂਕਿ ਹਲੇ ਸ਼ੁਰੂ ਹੋਇਆ ਜੀ।
ਸੰਤਰੇ ਰੇਟ ਤੇਜ਼ ਹੀ ਹੈ ਜੀ। ਹਾਂਜੀ ਹਾਂਜੀ। ਅੱਜ ਗਾਵਾ ਆਇਆ ਸੀਗਾ।
ਹਾਂ ਲੈ ਬਾਈ ਗਾਵਾ ਆ ਗਿਆ ਤੇਰਾ, ਅਮਰੂਦ ਆ ਗਿਆ, ਕੁਆਲਿਟੀ ਵੇਖੋ ਕਹਿੰਦਾ ਇਹਦਾ
ਹਾਂਜੀ। ਇਹ ਵਿਕਿਆ ਜੀ 400 ਤੋਂ 500 ਰੁਪਏ।
400 ਤੋਂ ਲੈ ਕੇ 500 ਰੁਪਏ ਦੀ ਪੇਟੀ ਹੈ ਬਾਈ। ਇਹ ਕੀ ਰੇਟ ਕਿੰਨਾ 10 ਕਿਲੋ ਹੈ ਨਾ, ਤੇ 40-50 ਰੁਪਏ ਕਿਲੋ ਦੇ ਨੇੜੇ ਤੇੜੇ ਜਿਹੜਾ ਪਈ ਜਾਂਦਾ।
10 ਕਿਲੋ ਹੁੰਦਾ ਇਹਦੇ ਵਿੱਚ ਗੱਤੇ ਸਮੇਤ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਰੇਟ ਯਾਰ, ਨਾਰਮਲ ਰੇਟ ਆ, ਕਿਉਂਕਿ ਲੋਕਲ ਵੀ ਆਪਣੇ 25 25 30 30 35 35 ਰੇਟ ਰਹਿੰਦਾ ਹੀ ਹੈ ਬਾਈ।
ਠੀਕ ਹੈ, ਠੀਕ ਹੈ, ਠੀਕ ਹੈ, ਬਿਲਕੁਲ।
ਤੇ 40 40 ਰੁਪਏ ਤੁਹਾਨੂੰ ਬਾਹਰਲਾ ਅਮਰੂਦ ਜਿਹੜਾ ਬਾਈ ਵੇਖਣ ਨੂੰ ਮਿਲ ਜਾਂਦਾ ਫਿਲਹਾਲ ਬਾਈ ਕੋਲੇ।
ਬਾਕੀ ਉਹ ਵੇਚ ਰਹੇ ਨੇ, ਉਹਨਾਂ ਕੋਲ ਗੱਡੀ ਲੱਗੀ ਹੈ, ਉਹਨਾਂ ਕੋਲ ਜ਼ਿਆਦਾ ਅਪਡੇਟ ਮਿਲੂਗੀ, ਕਿਉਂਕਿ ਉੱਥੇ ਓਪਨ ਚੱਲਦਾ ਪਿਆ ਨਾ, ਉੱਥੇ ਬਣਾਓ ਤੁਸੀਂ।
ਸਹੀ ਹੈ ਜੀ। ਉਹ ਉਧਰ ਸੇ ਆਇਆ ਜੀ ਮੈਨ।
ਹਾਂਜੀ, ਜਿਹੜੇ ਉਹ ਵੇਚ ਰਹੇ ਨੇ, ਤੁਹਾਨੂੰ ਉੱਥੇ ਰੇਟ ਪਤਾ ਲੱਗਣਗੇ।
ਸਹੀ ਹੈ ਬਾਈ, ਸਹੀ ਹੈ ਬਾਈ। ਠੀਕ ਹੈ ਬਾਈ ਜੀ, ਆਪਣਾ Number, ਦੁਕਾਨ ਦਾ ਨਾਮ ਕੀ ਸੀਗਾ?
Okay sir, thank you sir. Jashan fruits,
Jashan fruit. ਜੇ ਫੋਨ ਨੰਬਰ ਕੋਈ ਇੱਧਰ ਆਹ ਲੱਗਿਆ ਫੋਨ।
Jashan fruits ਬਸ।
ਠੀਕ ਹੈ, ਜਸ਼ਨ ਫਰੂਟ ਆ ਗਿਆ ਬਾਈ ਹਨਾ। ਤੇ ਬਾਈ ਨੇ ਵਧੀਆ ਅਪਡੇਟ ਦਿੱਤੀ ਹੈ ਜੀ। ਇੱਧਰ ਜਿਵੇਂ ਅਮਰੂਦ ਪਿਆ ਜੀ, ਤੇ ਇੱਧਰ ਸੇਬ ਪਏ ਸੀਗੇ, ਤੇ 550 ਤੋਂ ਲੈ ਕੇ 600 ਰੁਪਏ ਤੱਕ ਜਿਹੜੀ।
ਨਾਰੀਅਲ ਪਾਣੀ ਦਾ, ਨਾਰੀਅਲ ਪਾਣੀ।
ਚਲੀਏ, ਚਲੋ ਬਾਈ। ਲੈ ਬਾਈ ਨਾਰੀਅਲ ਵਾਲੇ ਪਾਸੇ ਵੀ ਤੁਹਾਨੂੰ ਗੱਡੀ ਵਿਖਾਉਣੇ ਆ ਬਾਈ, ਇਹਦਾ ਨਾਰੀਅਲ ਦੀ ਗੱਡੀ ਜ਼ਰੂਰ ਵਿਖਾਈ ਕਰਾਂ ਦੀ। ਆ ਜਾਓ ਕਰਾਂ ਦੀ ਬਾਈ ਨਾਰੀਅਲ ਦੀ ਗੱਡੀ, ਤੇ ਨਾਰੀਅਲ ਦੇ ਵਿੱਚ ਅਪਡੇਟ ਦਿੰਨੇ ਆ ਤੁਹਾਨੂੰ। ਜਿੱਥੋਂ ਮਿੱਤਰੋ ਆ ਗੱਟੇ ਭਰ ਭਰ ਜਾਂਦੇ ਆ ਬਾਈ, ਆਹ ਟਰੱਕ ਦੇ ਵਿੱਚ ਵਪਾਰੀ ਨਾਲ ਗੱਲ ਕਰਾਉਂਦੇ ਆ ਤੁਹਾਨੂੰ ਵੀ ਕਿੱਥੋਂ ਮਾਲ ਲੈ ਕੇ ਆ ਭਾਈ। ਤੇ ਬਾਈ ਪਿੱਛੇ ਰੇਟ ਜਿਹੜੇ ਮਤਲਬ ਨਾਰੀਅਲ ਦੇ ਵਿੱਚ ਜਿਹੜੇ ਕੀ ਚੱਲੀ ਜਾਂਦੇ ਆ ਬਾਈ। ਤੇ ਇਧਰ ਬਾਈ ਜੀ ਆ ਗਏ। ਬਾਈ ਕੀ ਹਾਲ ਚਾਲ ਹੈ ਜੀ? ਬਾਊ ਜੀ ਸਿੱਧਾ ਕਾਇਮ ਆ ਜੀ।
ਐਨ ਵਧੀਆ ਜੀ।
ਅੱਜ ਕਿੱਥੋਂ ਮੰਗਾਈ ਹੈ ਜੀ ਗੱਡੀ?
ਇਹ ਗੁਜਰਾਤ ਦੀ ਗੱਡੀ ਹੈ ਜੀ।
ਲੈ ਬਈ, ਗੁਜਰਾਤ ਦੀ ਗੱਡੀ ਆ ਗਈ, ਇੱਥੋਂ ਭਰ ਭਰ ਕੇ ਅੱਜ ਤੁਹਾਨੂੰ ਮਿਲਣੇ ਨਾਰੀਅਲ ਜਿਹੜੀਆਂ ਆਮ ਦੁਕਾਨਾਂ ਤੇ ਪਹੁੰਚ ਜਾਂਦੇ ਆ ਜੀ, ਹਨਾ।
ਹਾਂਜੀ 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 ਹਾਂਜੀ।
ਇਹ ਚ ਕਿੰਨਾ ਕੁ ਮਾਲ ਹੁੰਦਾ ਬਈ ਗੱਡੀ 'ਚ?
ਮਾਲ 10-11 ਹਜ਼ਾਰ ਦਾਣਾ ਹੁੰਦਾ ਜੀ।
10 ਕੇ 11,000 ਦਾਣਾ ਹੁੰਦਾ ਜੀ।
ਹਾਂਜੀ ਹਾਂਜੀ ਹਾਂਜੀ।
ਧੜਾਧੜ ਵਿਕੀ ਜਾਂਦਾ ਜੀ ਸਵੇਰ ਤੋਂ ਲੈ ਕੇ।
ਇਹ ਦੜਾ ਦੜ ਵਿਕਦਾ ਜੀ, ਦੜਾ ਦੜ ਠੋਕਮ ਠੋਕਾਈ ਹੁੰਦਾ ਉਰੇ।
ਅੱਗੇ ਨਾਲੋਂ ਰੇਟ ਦੇ ਵਿੱਚ ਕੋਈ
ਰੇਟ 50 ਰੁਪਏ ਵੇਚੀ ਜਾਂਦੇ ਜੀ।
50-50 ਰੁਪਏ ਦੇ ਨੇੜੇ।
ਹਾਂਜੀ ਹਾਂਜੀ।
ਅੱਗੇ 70 ਸੀ ਬਾਈ, 60 ਰਹਿ ਗਿਆ ਸੀ, 55 ਦਿੱਲੀ ਡਾਊਨ ਕਰਤੀ।
ਦਿੱਲੀ ਡਾਊਨ ਕਰਤੀ, ਦਿੱਲੀ ਡਾਊਨ। ਹਾਂਜੀ ਹਾਂਜੀ।
ਲੈ ਬਾਈ, 50-50 ਰੁਪਏ ਦਾ ਤੁਹਾਨੂੰ ਬਾਈ। ਬਾਈ ਇੱਕ ਤਾਂ ਹੁੰਦਾ ਇਹ ਪਤਾ ਨਹੀਂ ਗੁਜਰਾਤ ਵਾਲਾ ਹੁੰਦਾ, ਇੱਕ ਤਾਂ ਗੁਜਰਾਤ ਵਾਲਾ ਆ ਗਿਆ, ਇੱਕ ਆਉਂਦਾ ਕੇਰਲਾ ਤੋਂ ਆਉਂਦਾ, ਇੱਕ ਬੰਗਲੌਰ ਤੋਂ ਆਉਂਦਾ, ਇਹ ਗੁਜਰਾਤ ਵਾਲਾ ਆ ਗਿਆ।
ਇਹ ਗੁਜਰਾਤ ਦਾ ਮਾਲ ਹੈ ਜੀ। ਹਾਂਜੀ ਹਾਂਜੀ। ਇਹ ਬੈਂਗਲੌਰ ਦਾ ਹੁੰਦਾ ਇੱਕ, ਇਹ ਹਲੇ ਗੁਜਰਾਤ ਦਾ।
ਇਹ ਟੌਪ ਹੁੰਦਾ ਹੈਗਾ,
ਹਾਂਜੀ ਹਾਂਜੀ। ਟੌਪ ਹੁੰਦਾ ਹੀ ਪੂਰਾ, ਕੱਚਾ ਐਨ ਕੱਚੀ ਗਲੀ ਹੁੰਦਾ ਇਹ।
ਕੱਚੀ ਕਲੀ, ਪਾਣੀ ਵੱਧ ਨਿਕਲਦਾ।
ਹਾਂਜੀ ਹਾਂਜੀ। ਪਾਣੀ ਫੁੱਲ ਮਿੱਠੀ।
ਕਿਆ ਬਾਤ ਆ। ਲੈ ਬਾਈ, ਠੰਡ ਦੇ ਵਿੱਚ ਐਵੇਂ ਛੱਡਿਆ ਨਾ ਕਰੋ, ਜਿਹੜੇ ਦਾ ਮਤਲਬ ਪੈਗ ਪੁੱਗ ਦੇ ਸ਼ੌਕੀਨ ਉਹਨਾਂ ਵਾਸਤੇ ਬਹੁਤ ਵਧੀਆ ਚੀਜ਼ ਆ।
ਹਾਂਜੀ ਹਾਂਜੀ। ਬਹੁਤ ਵਧੀਆ ਜੀ।
ਹਾਂ, ਸਵੇਰੇ ਪੀ ਲਓ, ਲੱਸੀ ਦਾ ਕੰਮ ਕਰੂਗਾ ਕਿ ਨਹੀਂ ਬਾਈ?
ਅਸੀਂ ਆਪ ਨੇ। ਹਾਂਜੀ ਹਾਂਜੀ ਹਾਂਜੀ।
ਮੈਂ ਨਾ ਕਿਆ ਬਾਤ ਆ ਬਾਈ।
ਬਿਲਕੁਲ ਬਿਲਕੁਲ।
ਲੀਵਰ ਖਰਾਬ ਕਰੋ, ਬਾਅਦ ਠੀਕ ਕਰੋ।
ਹਾਂ ਹਾਂ।
ਪਹਿਲਾਂ ਠੀਕ ਹੈ, ਬੈਲੈਂਸ ਜ਼ਰੂਰੀ ਹੈ ਬਾਈ, ਹਰੇਕ ਚੀਜ਼ ਦੇ ਵਿੱਚ ਬੈਲੈਂਸ।
ਬਿਲਕੁਲ ਬਿਲਕੁਲ। ਪੈਕ ਦੇ ਬਗੈਰ ਗਤੀ ਕਿੱਥੇ ਆ?
ਹਾਂ
ਬਿਲਕੁਲ ਬਿਲਕੁਲ।
ਸਹੀ ਗੱਲ ਆ ਬਾਈ। ਬਾਈ ਜੇ ਕਿਸੇ ਵੀਰ ਭਰਾ ਨੇ ਮਾਲ ਮੰਗਾਉਣਾ, ਹੁਣ ਨੰਬਰ ਜ਼ਰੂਰ ਬੋਲ ਦੀ।
ਦੜਾ ਦੜ ਵਿਕਦੀ। ਨੰਬਰ 98783 06226, 06226।
98783 0826।
ਚਿੰਟੂ ਕੇਲਾ ਭੰਡਾਰ, ਚਿੰਟੂ ਡਾਬ ਭੰਡਾਰ।
ਚਿੰਟੂ ਡਾਬ ਬਣਾ ਲੈ ਬਾਈ।
ਹਾਂਜੀ ਹਾਂਜੀ ਹਾਂਜੀ।
ਬਾਈ ਦਾ ਨੰਬਰ ਆ ਗਿਆ, ਕਨੈਕਟ ਬਾਈ ਨਾਲ ਕਰ ਲੈ ਜੀ। ਬਹੁਤ ਘੈਂਟ ਕੁਆਲਿਟੀ। ਲੈ ਬਾਈ ਕਰਾਂ ਜੀ, ਹਾਂ ਸਹੀ ਆ। ਹਾਂਜੀ ਲਓ ਬਾਈ, ਲੈ ਬਾਈ ਪੈਕਿੰਗ ਸ਼ੈਕਿੰਗ ਚੱਲੀ ਜਾਂਦੀ ਹੈ 50 ਰੁਪਏ ਦਾ। ਠੀਕ ਆ ਭਰਾ ਜੀ, ਬਹੁਤ ਬਹੁਤ ਮਿਹਰਬਾਨੀ। ਲੈ ਬਾਈ 50-50 ਰੁਪਏ ਦਾ ਰੇਟ ਜਿਹੜਾ ਇੱਥੇ ਨਾਰੀਅਲ ਦਾ ਰਹਿ ਗਿਆ ਜੀ ਖੰਨੇ ਮੰਡੀ ਦੇ। Pendu Kitta ਬਾਈ? ਹਾਂ ਹਾਂ। ਲੈ ਬਾਈ ਤੇ ਆ ਜਾਓ ਇੱਧਰ ਕਰਾਂ ਦੀ ਤੁਹਾਨੂੰ ਰੇਟ ਜਿਹੜਾ ਨਾਰੀਅਲ ਦੇ ਗਿਣਾਤੇ ਆ ਜੀ, ਸੇ ਦੇ ਰੇਟ ਗਿਣਾਤੇ ਆ। ਤੇ ਬਾਕੀ ਜਿਵੇਂ ਇੱਧਰ ਆ ਛੱਟ ਪੂਜਾ ਕਰਕੇ ਜਿਹੜਾ ਕੱਚਾ ਅਧਕਰ ਤੇ ਕੱਚੀ ਹਲਦੀ ਇੱਧਰ ਆਈ ਜਾਂਦੀ ਹੈ ਜੀ। ਤੇ ਇਹਦਾ ਰੇਟ ਕੱਲ ਤੁਹਾਨੂੰ ਵੀਡੀਓ ਦੇ ਵਿੱਚ ਵਿਖਾਇਆ ਹੀ ਆ ਹਨਾ। ਤੇ ਇਹ ਚ ਲੱਗੀ ਫੱਬੀ ਹੋਈ ਜਾਂਦੀ ਹੈ ਕਿਉਂਕਿ ਇਹਦੇ ਚ 35 ਵੀ ਮੰਗੀ ਜਾਂਦੇ, 40 ਵੀ ਮੰਗੀ ਜਾਂਦੇ, 25 ਵੀ ਮੰਗੀ ਜਾਂਦੇ, ਜਿੰਨਾ ਕੁ ਬਾਈ ਚੱਲੀ ਜਾਂਦਾ ਜੀ। ਲੈ ਬਾਈ ਇੱਧਰ ਆ ਗਏ ਜੀ, ਕਿੰਨੂ ਆ ਗਿਆ ਬਾਈ।
ਇਹ ਕਿੰਨੂ ਆ, ਕਿੰਨੂ। ਇਹ ਟੌਪ ਕੁਆਲਿਟੀ ਕਿੰਨੂ।
ਕਿਆ ਸਹੀ ਆ ਬਾਈ, 26 ਤੋਂ ਲੈ ਕੇ 30 ਰੁਪਏ।
ਇਹ ਵਿਕਿਆ 26 ਤੋਂ 30 ਰੁਪਏ, 30 ਰੁਪਏ
ਲੈ ਬਾਈ ਵੇਟ ਕਿੰਨਾ ਹੋਊ? 25 ਕਿਲੋ ਹੋਊ, 24 25, 24 25 ਕਿਲੋ ਹੋਊਗਾ ਬਾਈ।
24-25 ਕਿਲੋ ਦੀ ਕਰੇਟ ਹੋਊਗੀ। ਇਹ ਅੱਜ ਵਿਕਿਆ 18 ਰੁਪਏ ਤੋਂ 22 ਰੁਪਏ ਦਾ।
ਆਹ 18 ਤੋਂ 20 ਰੁਪਏ ਬਾਈ। ਸਹੀ ਆ ਬਾਈ। ਲੈ ਬਾਈ 18 ਤੋਂ 20 ਰੁਪਏ ਇੱਧਰ ਆ ਗਿਆ, 25 ਤੋਂ 26 ਰੁਪਏ ਕਿੰਨੂ ਦਾ ਬਾਜ਼ਾਰ ਜਿਹੜਾ ਬਾਈ ਹੌਲੀ ਹੌਲੀ ਰੰਗ ਬਣਨਾ ਸ਼ੁਰੂ ਹੋ ਗਿਆ ਬਾਈ ਇਹਦਾ।
ਆ ਬਸ ਆ ਮੰਨ ਕੇ ਚੱਲੋ 15-20 ਦਿਨਾਂ ਤੱਕ ਪੀਲਾ ਆਉਣਾ ਸ਼ੁਰੂ ਹੋ ਜੂ।
15-20 ਦਿਨਾਂ ਤੱਕ ਪੀਲਾ ਹੋਣਾ ਸ਼ੁਰੂ ਹੋ ਜਾਊ। ਆਹ ਦੇਖ ਲਓ।
ਮਤਲਬ ਪੀਲਾ ਨਹੀਂ, ਐਵੇਂ ਗਦਰਾ ਜਾਣਾ ਸ਼ੁਰੂ ਹੋ ਜੂਗਾ ਇਹ।
ਹਾਂ ਸਹੀ, ਹਲੇ ਹਰਿਆਲੀ ਜੀ ਚ ਆਈ ਜਾਂਦਾ, ਹਰਿਆਲੀ ਜੀ ਚ ਆਈ ਜਾਂਦਾ ਬਾਈ ਹਨਾ।
ਹਰਿਆਲੀ ਚ।
ਠੀਕ ਹੈ ਭਰਾ ਜੀ, ਬਹੁਤ ਬਹੁਤ ਸ਼ੁਕਰੀਆ।
ਓਕੇ ਜੀ।
ਲੈ ਬਾਈ ਨਾਰੀਅਲ ਦਾ ਰੇਟ ਹੋ ਗਿਆ, ਮਾਲਟੇ ਦਾ ਰੇਟ ਹੋ ਗਿਆ, ਕਿੰਨੂ ਦਾ ਰੇਟ ਹੋ ਗਿਆ ਬਾਈ। ਇੱਧਰ ਹੋਰ ਵੈਰਾਈਟੀਆਂ ਦੇਖਦੇ ਆਂ ਬਾਕੀ। ਇੱਥੇ ਸੇਬ ਵਾਲਾ ਭੰਡਾਰ ਭਰਿਆ ਪਿਆ। ਸੇਬ ਦਾ ਵੈਸੇ ਨਾ ਰੇਟ ਸਾਰੀਆਂ ਦੁਕਾਨਾਂ ਇੱਕੋ ਜਿਹਾ ਹੁੰਦਾ, 250 ਤੋਂ ਲੈ ਕੇ 550 600 ਤੱਕ ਜਿਹੜਾ ਰੇਟ ਬਾਈ ਚੱਲੀ ਜਾਂਦਾ ਰਹਿੰਦਾ ਹੈਗਾ। ਤੇ ਬਾਕੀ ਇੱਧਰ ਸੇਬ ਦੀ ਬੋਲੀ ਹੋਈ ਜਾਂਦੀ ਹੈ, ਬੋਲੀ ਤੇ ਵੀ ਸੇਬ ਮੇਰੇ ਹਿਸਾਬ ਨਾਲ ਜ਼ਿਆਦਾ ਜਿਹੜਾ ਬੋਲੀ ਤੇ ਵਿਕਦਾ ਹੁੰਦਾ 250 300 400, ਕਿਤੇ ਕਿਤੇ 500 ਵਾਲੀ ਪੇਟੀ ਜਿਹੜੀ ਆ ਜਾਂਦੀ ਆ ਬਾਈ ਹਨਾ। ਤੇ ਆਹ ਦੇਖ ਲਓ ਪੇਟੀ ਇੱਧਰ ਆਹ ਸੇਬ ਪਿਆ ਗਾ। ਬਾਕੀ ਆਪਾਂ ਟੌਪ ਦਾ ਸੇਬ ਵਿਖਾਉਂਦੇ ਆ ਤੁਹਾਨੂੰ, ਟੌਪ ਦੀ ਪੇਟੀ ਵਿਖਾਉਂਦੇ ਆ ਕਿਹੜੀ ਆ। ਇਹ ਤਾਂ ਥੋੜਾ ਜਿਹਾ ਉਹੋ ਜਿਹੀ ਕੁਆਲਿਟੀ ਆ ਜਾਂਦੀ ਆ ਵੇਲੋ ਬਾਈ, ਹਾਂ ਇਹੋ ਜਿਹੀ ਕੁਆਲਿਟੀ ਆ ਜਾਂਦੀ। ਬਾਕੀ ਟੌਪ ਦੀ ਪੇਟੀ ਦੇਖਦੇ ਆ ਵੀ ਕੀ ਰੇਟ ਵਿਕਦੀ ਆ ਬਾਈ।
ਲੈ ਬਈ, ਇਧਰ 400-400 ਦੀ ਬੋਲੀ ਚੱਲੀ ਜਾਂਦੀ ਹੈ ਜੀ। ਇੱਧਰ ਆ ਗਏ ਸੇਬ ਜੀ, ਤੇ ਘੈਂਟ ਕੁਆਲਿਟੀ ਆਉਂਦੀ ਹੈ, ਤੁਹਾਨੂੰ ਵਿਖਾਉਣੇ ਆ ਬਾਈ। ਲੈ ਬਾਈ, ਬਾਈ ਕੀ ਹਾਲ ਚਾਲ ਹੈ ਜੀ? ਸੇਠ ਸਾਹਿਬ ਠੀਕ ਆ? ਕਰੋ ਮੜੇ ਤਕੜੇ ਸੇਠ
450 ਦੀ।
ਆ ਬੱਲੇ।
ਬੱਚਾ, 450 ਰੁਪਏ ਜਾਏ ਜਾਏ, 450 ਜਾਏ, 400
ਐ ਖਾ ਬੱਲੇ।
ਜਾਏ, 450 ਬੱਚਾ, 450।
Pendu Kitta ਬਾਈ, ਕਿੱਤਾ
पहले माल देख ले क्या है। 450 रुपए जाए, बेदने रखना है नहीं।
ਕਿਉਂ ਬਾਬੂ ਦੀ ਆਵਾਜ਼ ਚੈੱਕ ਕਰ ਪਹਿਲਾਂ।
450 रुपया बच्चा जाए, 450
ਬੱਲੇ ਜੀ, ਕਰੋ ਚੈੱਕ।
जाए, 460, 460, 460, 460 बच्चा, 460 रुपए जाए। पहले चीज देख ले ब्रांसू क्या है। 460 रुपया बच्चा, 460 रुपए चुरी जाए, 460 जाए, 460 जाए जी, 460। ये रजनी लिख, रजनी 460।
ਹਾਂ,
40 नहीं है पेटी, 25 है।
ਇਹ ਵਗ ਗਿਆ 460 ਬਾਈ। ਟੌਪ ਦਾ ਰੇਟ ਕਿੰਨਾ ਚੱਲਦਾ ਬਾਈ?
लो भी इधर आ जाओ, इधर आ तीन पेटी आ जाओ।
ਹਾਈਐਸਟ ਰੇਟ ਕਿੰਨਾ ਗਿਆ ਭਲਾ ਬਾਈ?
ਤਿੰਨ ਪੇਟੀਆਂ।
ਹਾਈਐਸਟ ਰੇਟ ਕਿੰਨਾ ਗਿਆ ਜੀ ਅੱਜ ਟੌਪ ਦਾ?
ਹਾਈਐਸਟ ਰੇਟ ਵੀਰੇ 700 750 ਰੁਪਏ।
700 750 ਤੱਕ ਵੀ ਜਿਹੜੀ ਪੇਟੀ ਵਿਕੀ ਹੈ ਬਾਈ। ਇਹ 400 ਵਾਲੀ ਸੀਗੀ, 700 750 ਤੱਕ ਵੀ ਜਿਹੜਾ ਸੇਬ ਵਿਕੀ ਜਾਂਦਾ ਬਾਈ, ਹਨਾ। ਤੇ ਆਜੋ ਕਰਾਂ ਦੀ ਇੱਕ ਤੁਹਾਨੂੰ ਪੇਟੀ ਹੋਰ ਵਿਖਾਉਂਦੇ ਆ, ਫੇਰ ਆਪਾਂ ਚੱਲਾਂਗੇ ਅੱਗੇ। ਲੈ ਬਾਈ, ਇਹਦੀ ਬੋਲੀ ਵਿਖਾਉਂਦੇ ਆ ਬਾਈ। ਲੈ ਬਾਈ, Pendu Kitta ਬਾਈ, Pendu Kitta?
90 ਜੀ ਜਾਈ ਜੀ, 490 ਦਾ ਇੱਕ ਜਾਈ ਜੀ, 490, 500 ਜੀ, 500 ਜੀ, 500 ਜੀ, 500 ਜੀ, 500 ਜੀ ਬੱਚਾ ਜਾਈ ਜੀ, 500 10 ਜੀ, 20 ਜੀ, 30 ਜੀ, 30 ਜੀ, 530 ਬੱਚਾ, 40 ਜੀ, 40 ਜੀ, 40 ਜੀ, 540 ਜੀ ਬੱਚਾ, 540 ਹੈ ਜਲੀਲ, 540 ਰੁਪਇਆ।
500 ਤੋਂ ਬੋਲੀ ਸ਼ੁਰੂ ਬਾਈ। ਲੈ ਬਈ, ਆ ਵੇ ਗਿਆ 540। ਵੇ ਬਾਈ ਦੱਸੀ ਜਾਂਦੇ ਵੀ 650 700 ਤੱਕ ਵੀ ਜਿਹੜੀ ਪੇਟੀ ਜਾਂਦੀ ਆ, ਕਿਉਂਕਿ ਕੁਆਲਿਟੀ ਆ ਬਾਈ, ਹਨਾ। ਆਹ ਜਿਹੜੀ 540 ਰੁਪਏ ਵਿਕੀ ਆ ਵਿਕੀ ਆ ਬਾਈ, ਵੇਖ ਲਓ ਜੀ ਹਿਸਾਬ ਕਿਤਾਬ। ਹਾਂ, ਹਾਈਐਸਟ ਰੇਟ ਗਿਆ ਜੀ 600, 650, 700, 700 ਤੱਕ ਵੀ ਗਿਆ। ਇਹ ਛੱਟ ਪੂਜਾ ਕਰਕੇ ਨਹੀਂ 200 ਤੱਕ ਵਿਕਿਆ ਹਲਕਾ, ਉਹਦਾ ਘੱਟ ਵਾਲਾ ਹੋਊਗਾ। ਆਹ ਰੇਟ ਜਿਹੜੇ ਮਿੱਤਰੋ ਚੱਲੀ ਜਾਂਦੇ ਆ ਜੀ ਖੰਨੇ ਮੰਡੀ ਦੇ ਵਿੱਚ ਬਈ, ਜਿਹੜੀ ਤੁਹਾਨੂੰ ਬੋਲੀ ਵਿਖਾਈ ਆ ਬਾਈ, ਹਨਾ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਇਧਰ ਵੀਰ, ਅੱਛਾ ਤੁਸੀਂ ਬੋਲੀ ਦਿੰਦੇ ਆ, ਇਹ ਦਿੱਤਾ ਹੈ ਬੋਲੀ ਬਾਈ।
हाँ जी,
ਕੀ ਹਾਲ ਹੈ ਬਾਈ? ਅੱਜ ਤੇਜ਼ੀ ਹੈ ਕਿ ਮੰਦੀ ਹੈ ਸੇਬ ਮੇਂ?
बढ़िया, बहुत तेजी है।
ਅੱਜ ਤੇਜ਼ੀ ਹੈ।
हाँ जी,
ਛੱਟ ਪੂਜਾ ਕਰਕੇ ਤਾਂ ਨਹੀਂ ਕਹਿੰਦੇ ਮਾਲ?
हाँ सर, पूजा के तेजी है।
यार एक बात बता, ਅੱਗੇ ਫੁੱਲ मंडी भरी होती है सेब से, आज से घाटा माल कम आया या बिक गया ज्यादा?
हाँ, माल कमी आया है।
माल भी कम आया, उसकी वजह से तेजी आई है 100-150 रुपया।
हाँ जी, तेजी है जी, ਪਿੱਛੋਂ ਤੇ ਤੇਜ਼ੀ ਹੈ ਜੀ।
हाँ, ਸੋਮਵਾਰ ਨੂੰ ਹੋਰ ਤੇਜ਼ੀ ਆਊਗੀ।
ਜਿਹੜੇ 300 ਵਾਲੀ 500 ਵਿਕ ਰਹੀ।
300 ਵਾਲਾ 500 ਵਿਕੀ ਜਾਂਦਾ ਅੱਜ। ਹਾਂ, 100 150 ਰੁਪਏ ਤੇਜ਼ੀ, 100 150 ਰੁਪਏ ਜਿਹੜੀ ਤੇਜ਼ੀ ਬਈ ਸੇ ਦੇ ਵਿੱਚ ਅੱਜ ਹੈਗੀ ਆ ਜੀ, ਕਿਉਂਕਿ ਆਪਾਂ ਅੱਗੇ ਸਿਰਾ ਤੋਂ ਸਿਰਾ ਪੇਟੀ ਜਿਹੜੀ 550, 600 ਤੱਕ ਵਿਖਾਉਂਦੇ ਹੁੰਦੇ ਆ, ਤੇ ਅੱਜ ਜਿਹੜਾ ਰੇਟ ਹੋ ਗਿਆ ਜੀ ਸੇ ਦਾ 650, 700, 700 ਤੱਕ ਵੀ ਜਿਹੜੀ ਅੱਜ ਪੇਟੀ ਸੇ ਦੀ ਵਿਕੀ ਆ ਬਾਈ। ਆਜੋ ਕਰਾਂ ਜੀ ਹੋਰ ਵੈਰਾਈਟੀਆਂ ਜਿਹੜੀਆਂ ਕਿਹੜੀਆਂ ਕਿਹੜੀਆਂ ਆਈ ਜਾਂਦੀਆਂ ਮੰਡੀ ਦੇ ਵਿੱਚ, ਕਿਉਂਕਿ ਜ਼ਿਆਦਾ ਬਾਈ ਸੇ ਤੇ ਮਾਲਟਾ, ਸੇ ਮਾਲਟਾ, ਕਿੰਨੂ। ਕਿੰਨੂ ਹੁਣੇ ਸ਼ੁਰੂ ਹੋਇਆ, ਹਾਲੇ ਤੇਜ਼ ਆ ਬਾਈ ਰੇਟ। ਤੇ ਬਾਕੀ ਹੋਰ ਵੈਰਾਈਟੀਆਂ ਜਿਹੜੀਆਂ ਰਹਿ ਗਈਆਂ ਉਹ ਗੱਲਬਾਤ ਕਰਦੇ ਆਂ ਬਾਈ। ਵਿਆਹ ਸ਼ਾਦੀ ਵਾਲਿਆਂ ਦਾ ਵੀਰੋ, ਜਿਵੇਂ ਵਿਆਹ ਸ਼ਾਦੀ ਦੇ ਪ੍ਰੋਗਰਾਮ ਹੁੰਦੇ ਆ, ਆਪਣੇ ਤੁਹਾਡਾ ਫਾਇਦਾ ਹੋ ਜਾਣਾ, ਕਿਉਂਕਿ ਕੱਲਾ ਕੱਲਾ ਰੇਟ ਤੁਹਾਨੂੰ ਇੱਥੇ ਗਿਣਾ ਦਈਦਾ ਤਾਂ ਕਿ ਕੋਈ ਵੀ ਮੇਰਾ ਵੀਰ ਭਰਾ ਠੱਗੀ ਦਾ ਸ਼ਿਕਾਰ ਨਾ ਹੋਵੇ, ਹਨਾ। ਤੇ ਤਾਂ ਕਰਕੇ ਵੀਡੀਓ ਸਾਰੀ ਫੁੱਲ ਵੇਖਿਆ ਕਰੋ, ਕੱਲੇ ਕੱਲੇ ਰੇਟ ਜਿਹੜੇ ਆਪਣੀ ਵੀਡੀਓ ਦੇ ਵਿੱਚ ਹੁੰਦੇ ਆ ਭਰਾ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਵੱਧ ਤੋਂ ਵੱਧ ਲਾਈਕ ਕਰਿਆ ਕਰੋ ਤੇ ਕਮੈਂਟ ਜ਼ਰੂਰ ਕਰਿਆ ਕਰੋ ਬਾਈ। ਤੇ ਇੱਥੇ ਆਪਾਂ ਦੇਖਦੇ ਆ ਬਾਕੀ ਜੇ ਕੋਈ ਵੈਰਾਈਟੀ ਹੋ ਜੀ ਹੋਈ ਤਾਂ ਤੁਹਾਨੂੰ ਗਿਣਾਉਣੇ ਆ ਬਾਈ। ਲੈ ਬਈ, ਜਿਹੜੇ ਡਰਦੇ ਹੁੰਦੇ ਆ, ਸੇਬ ਬਾਹਲੀ ਵੱਡੀ ਪੇਟੀ ਚੱਕ ਲਈਏ ਆਪਾਂ ਖਰਾਬ ਨਾ ਹੋ ਜਾਣ, ਤੇ ਬਾਕੀ ਕਿਸੇ ਨੂੰ ਗਿਫਟ ਗੁਫਟ ਕਰਨੇ ਹੁੰਦੇ ਹਨਾ, ਤੇ ਆਹ ਵੇਖ ਲਓ 550, 450 ਦੀ ਪੇਟੀ ਜਿਹੜੀ 5-5 ਕਿਲੋ ਦੀ ਇੱਥੇ ਮਿਲੀ ਜਾਂਦੀ ਆ ਬਾਈ ਖੰਨੇ ਮੰਡੀ ਦੇ ਵਿੱਚ। ਆਹ ਵੇਖ ਲਓ, ਗਿਫਟ ਪੈਕ ਆ ਗਿਆ। ਕੀ ਹਾਲ ਆ ਬਾਈ, ਠੀਕ ਆ? ਇਹ ਲਾਤੀ 500 ਰੁਪਏ ਦੀ, 500-500 ਰੁਪਏ ਦੀ ਜਿਹੜੀ ਆ ਪੇਟੀ ਬਾਈ, ਇਧਰ ਵੇਖ ਲਓ ਜੀ ਕੁਆਲਿਟੀ। ਬਾਕੀ ਨਾਰ ਬਹੁਤ ਮੋਟੇ ਮੋਟੇ ਆ ਗਏ ਜੀ, ਨਾਰ ਵੇਖੋ ਤੁਸੀਂ, ਇਧਰ ਨਾਰ ਦੀ ਕੁਆਲਿਟੀ ਚੈੱਕ ਕਰੋ ਬਾਈ। ਆਹ ਥੋੜਾ ਛੋਟਾ ਆ ਗਿਆ, ਆਹ ਬੜਾ ਵੱਡਾ ਨਾਰ ਵੇਖੋ ਤੁਸੀਂ। ਮੈਂ ਨਾ ਯਾਰ ਮੋਬਾਈਲ ਦੀ ਸਕਰੀਨ ਤੇ ਨਹੀਂ ਪੂਰਾ ਆਉਂਦਾ ਹੈ। ਕਿਆ ਬਾਤ ਬਾਈ, ਆਹ ਕੀ ਰੇਟ ਦੇਣਾ ਆਪਣਾ?
ਇਹ ਨਾਰ ਹੈ ਜੀ।
ਇਹ ਵੱਖਰੀ ਜਿਹੀ ਵੈਰਾਈਟੀ ਕਿੱਥੋਂ ਲਿਆਂਦਾ ਜੀ ਐਡਾ ਮੋਟਾ?
ਇਹ ਹਿਮਾਚਲ ਦਾ, ਕੁੱਲੂ ਦਾ ਹੈ ਜੀ।
ਹਿਮਾਚਲ ਦਾ?
ਕੁੱਲੂ, ਕੁੱਲੂ, ਕੁੱਲੂ।
ਕੁੱਲੂ।
ਹਾਂਜੀ, ਹਾਂਜੀ।
ਕਿਆ ਬਾਤ ਹੈ, ਰੇਟ ਕਿੰਨਾ ਜੀ ਇਹਦਾ?
ਇਹ 1100 ਦਾ ਡੱਬਾ ਹੈ, 10 ਕਿਲੋ।
ਲੈ ਬਈ, 1100 ਦਾ 110 ਰੁਪਏ ਕਿਲੋ ਹੋਲਸੇਲ ਦਾ ਰੇਟ ਆ। ਸਾਰੀ ਇਕੱਠੀ ਪੇਟੀ ਚੱਕਣੀ ਪੈਣੀ ਹੈ ਜੀ।
ਇਹ ਸੀਡਲੈਸ ਕੁੱਲੂ ਦਾ ਨਾਰ ਹੈ ਜੀ।
ਇਹਦੇ ਚ ਬੀਜ ਨਹੀਂ ਹੁੰਦਾ ਜੀ?
ਨਾ, 170 80 ਰੁਪਏ ਕਿਲੋ ਵਿਕਦਾ।
170 80 ਰੁਪਏ ਕਿਲੋ ਜਿਹੜਾ ਆਹ ਵਿਕਦਾ ਬਈ, ਆਹ 110 ਵਾਲਾ, ਇਹ ਥੋੜਾ ਜਿਹਾ ਪੱਕਿਆਂ ਚ ਕਹਿ ਸਕਦੇ ਸੀਡ ਹੁੰਦੇ ਆ ਇਹਦੇ 'ਚ, ਹਨਾ। ਤੇ ਆਹ ਜਿਹੜਾ ਸੀਡਲੈਸ ਆ ਜਾਂਦਾ, ਜਿਹਦੇ 'ਚ ਐਨ ਕੱਲਾ ਗੁੱਦਾ ਦਾਣੇ ਹੋਣਗੇ ਬਾਈ ਤੇ ਰਸ ਹੋਊਗਾ ਜ਼ਿਆਦੇ, 170 80 ਰੁਪਏ ਕਿਲੋ। ਸੀਤਾਫਲ ਬਹੁਤ ਚੰਗਾ ਹੁੰਦਾ ਬਈ, ਇਹਦੇ ਬਾਰੇ ਦੱਸਣ ਦੀ ਲੋੜ ਹੀ ਨਹੀਂ ਪੈਂਦੀ, ਜਿਹਦਾ ਨਾਂ ਹੀ ਸੀਤਾਫਲ ਹੈ ਜੀ, ਹਨਾ। ਤੇ ਇਹਦਾ ਰੇਟ ਕਿੰਨਾ ਰਹਿੰਦਾ ਜੀ?
ਇਹ 750, 700 ਦਾ ਡੱਬਾ ਜੀ।
750, 700 ਦਾ ਡੱਬਾ ਆ ਗਿਆ, 10 ਕਿਲੋ ਜੀ।
ਹਾਂਜੀ, ਹਾਂਜੀ, 10 ਕਿਲੋ।
ਸਹੀ ਆ, ਰੇਟ ਵੀ ਜਾਇਜ਼ ਆ ਬਾਈ, ਹਨਾ ਇਹਦਾ। ਸਹੀ ਹੈ ਜੀ। ਇੱਧਰ ਸੰਤਰੇ ਆ ਗਏ ਜੀ, ਇਹਨਾਂ ਦਾ ਰੇਟ ਕੀ ਰਹਿੰਦਾ?
80 ਰੁਪਏ ਕਿਲੋ ਹੈ ਜੀ।
ਇਹ 80 ਰੁਪਏ ਕਿਲੋ ਦੇ ਨੇੜੇ। ਇਹ ਵੀ 10 ਕਿਲੋ ਜੀ?
ਨਹੀਂ ਜੀ, ਇਹ 25 ਕਿਲੋ ਦੀ ਕਰੇਟ ਹੁੰਦੀ ਹੈ।
25 ਕਿਲੋ ਦਾ ਕਰੇਟ, ਹਾਂ ਵੱਡਾ ਕਰੇਟ ਆ ਬਾਈ ਇਹ 25 ਕਿਲੋ ਦਾ। ਤੇ ਇਹ ਤੁਹਾਨੂੰ ਇਕੱਠਾ ਲੈਣਾ ਪੈਂਦਾ, ਹੋਲਸੇਲ ਦੇ ਰੇਟ ਆ ਮਿੱਤਰੋ, ਜਿਵੇਂ ਜਿਵੇਂ ਤੁਹਾਨੂੰ ਗਿਣਾਈ ਜਾਂਦੇ ਹੋਲਸੇਲ ਦੇ ਰੇਟ ਆ ਇਹ। ਕਿਲੋ 2 ਕਿਲੋ ਬਾਹਰੋਂ ਰੇਹੜੀ ਤੋਂ ਨਾ ਭਾਲਿਓ ਵੀ ਆਹ ਰੇਟ ਤੇ ਮਿਲ ਜਾਣਗੇ ਬਾਈ, ਹਨਾ। ਜਿਵੇਂ ਕੀਵੀ ਪਈ ਆ ਉਹ?
ਇਹ 1100 ਦੀ ਜਸਪਰੀ ਹੈ ਜੀ।
ਇਹ ਜੈਸਪਰੀ ਆ ਗਈ ਬਾਈ।
200 ਰੁਪਏ ਕਿਲੋ ਹੈ ਜੀ ਨਾਰ।
ਜੈਸਪਰੀ ਬਾਰੇ ਦੱਸਣ ਦੀ ਲੋੜ ਹੀ ਨਹੀਂ ਪੈਂਦੀ ਬਾਈ, ਕਿਉਂਕਿ ਉੱਤੇ ਜਦੋਂ ਲਿਖਿਆ ਜੀ। ਹਾਂ, ਇੰਪੋਰਟਡ ਕੁਆਲਿਟੀ। ਬਾਈ ਦਾ ਨੰਬਰ ਦੇ ਕੇ ਇਹਨੇ, ਜੇ ਕਿਸੇ ਨੇ ਪ੍ਰੋਗਰਾਮ ਤੇ ਕੋਈ ਫਲ ਸ਼ਲ ਚੱਕਣਾ ਜੀ।
ਤੇ ਬਾਈ ਦਾ ਨੰਬਰ ਦੇ ਕੇ ਆਉਂਦੇ ਆ ਤੁਹਾਨੂੰ। ਤੇ ਇੱਧਰ ਗਾਹਕ ਆ ਗਏ ਸੀਗੇ ਬਾਈ ਕੋਲ। ਬਾਈ ਆਪਣਾ ਨੰਬਰ ਕਿੰਨਾ ਆ ਗਿਆ ਜੀ ਦੁਕਾਨ ਦਾ, ਨਾਂ ਦੱਸ ਦਿਓ ਜੀ।
ਚਿਰਾਗ ਫਰੂਟ।
ਚਿਰਾਗ ਫਰੂਟ ਕੰਪਨੀ।
ਹਾਂ, 2038 ਹੈ।
ਤੇ ਠੀਕ ਹੈ ਜੀ। ਨਹੀਂ, ਫੋਨ ਨੰਬਰ ਜੀ?
83608 00035।
83608 00035 ਹੈ ਨਾ ਬਾਈ। ਬਾਈ ਰੇਟ ਪਤਾ ਕਰਕੇ ਬਾਈ ਨੂੰ ਫੋਨ ਕਰ ਲਿਓ ਜੇ ਮਾਲ ਸ਼ਾਲ ਚਾਹੀਦਾ ਤਾਂ। ਠੀਕ ਹੈ ਬਾਈ ਜੀ, ਮਿਹਰਬਾਨੀ।
ਠੀਕ, ਓਕੇ ਸਰ।
ਲਓ ਜੀ, ਤੇ ਬਾਈ ਦਾ ਨੰਬਰ ਤੁਸੀਂ ਨੋਟ ਕਰ ਹੀ ਲਿਆਗਾ ਤੇ ਕਨੈਕਟ ਬਾਈ ਨਾਲ ਜਦੋਂ ਮਰਜ਼ੀ ਤੁਸੀਂ ਕਰ ਲਿਓ ਜੀ। ਹੋਰ ਜੀ ਇੱਥੇ ਆ ਗਏ ਬਾਈ, ਕੀ ਹਾਲ ਆ ਬਾਈ? ਠੀਕ ਠਾਕ ਜੀ, ਵਧੀਆ। ਚਲੋ ਆ ਜਾਓ ਬਾਈ, ਕਰਾਂ ਦੀ ਹੋਰ ਵੈਰਾਈਟੀਆਂ ਜਿਹੜੀਆਂ ਮਿੱਤਰੋ ਵੇਖਦੇ ਆ ਜੀ। ਬਾਕੀ ਇੱਧਰ ਤੁਹਾਨੂੰ ਸਾਰੀਆਂ ਗੱਡੀਆਂ ਵਿਖਾਤੀਆਂ ਜੀ, ਕੀ ਕੀ ਆਇਆ ਸੀ ਨਾ ਮਾਲ ਸ਼ਾਲ, ਤੇ ਸਾਰਾ ਗੇੜਾ ਆਪਣਾ ਮੰਡੀ ਦਾ ਇੱਧਰ ਪੂਰਾ ਹੋ ਗਿਆ ਬਾਈ। ਤੇ ਬਾਕੀ ਇੱਧਰ ਤਾਂ ਜਿਹੜੀ ਸਬਜ਼ੀ ਮੰਡੀ ਸ਼ੁਰੂ ਹੋ ਜਾਂਦੀ ਹੈ। ਇੱਧਰ ਬਾਈ ਹੁਣੀ ਚਾਹ ਦੀਆਂ ਚੁਸਕੀਆਂ। ਬਾਈ ਕੀ ਹਾਲ ਚਾਲ ਆ ਭਰਾ? ਠੀਕ ਆ? ਕਿਵੇਂ ਸਿਹਤ?
ਚਾਹ
ਹੋਰ ਭਰਾ? ਬਸ ਮਿਹਰਬਾਨੀ ਭਰਾ। ਅੱਜ ਕਿਵੇਂ ਰਿਹਾ ਮੰਡੀ 'ਚ ਮਾਹੌਲ?
ਠੰਡਾ ਹੀ ਆ ਬਾਈ।
ਠੰਡਾ ਅੱਜ? ਨਹੀਂ ਯਾਰ, ਛੱਟ ਪੂਜਾ ਕਰਕੇ ਫਲਾਂ ਵਾਲੇ ਪਾਸੇ ਤਾਂ ਕਹਿੰਦੇ ਧਮਾਕੇ ਪਈ ਜਾਂਦੇ ਉੱਧਰ।
ਇੱਧਰ ਵੀਰੇ ਧਮਾਕਾ ਪੈ ਰਿਹਾ ਕੀਨੂ ਦਾ।
ਕਿੰਨੂ ਦਾ, ਹਾਂ। ਆਪਣਾ ਕੀ ਕੰਮ ਆ ਗਿਆ ਬਾਈ ਮੇਨ?
ਆਪਣੇ ਕੋਲ ਉੱਧਰ ਪਿਆਜ਼,
ਪਿਆਜ਼ ਮੇਨ, ਕੱਲਾ ਪਿਆਜ਼ ਦਾ ਕੰਮ ਹੈ ਜੀ।
ਫਰੂਟ ਵੀ ਆਉਂਦਾ।
ਫਰੂਟ ਵੀ ਆਉਂਦਾ ਨਾਲ, ਠੀਕ ਹੈ। ਦੁਕਾਨ ਆਪਣੀ ਜੀ? ਆੜ੍ਹਤ ਦੀ ਦੁਕਾਨ। ਲੈ ਬਾਈ, ਬਾਈ ਦੀ ਆੜ੍ਹਤ ਦੀ ਦੁਕਾਨ ਹੈ। ਨਹੀਂ ਅੱਜ ਕਿ ਮਾਲਟੇ ਦੇ ਵਿੱਚ ਤੇਜ਼ੀ ਹੈ, ਫਰਕ ਆ?
ਫਰਕ ਆ।
ਕਹਿੰਦੇ ਅੱਜ ਤਾਂ 45 45 50 50 ਰੁਪਏ ਤੱਕ ਵੀ ਕਹਿੰਦੇ ਰੇਟ ਗਿਆ ਜੀ।
ਨਹੀਂ, ਇੰਨਾ ਤਾਂ ਨਹੀਂ, ਵੱਧ ਤੋਂ ਵੱਧ 40।
40। ਤੇ ਜਿਵੇਂ ਗੱਲ ਕਰੀਏ ਸੇ ਦੀ, ਉਹ ਵੀ ਅੱਗੇ 550 600 ਦੇ ਪੇਟੀ ਵਿਕਦੀ, ਅੱਜ 700 ਤੱਕ ਜਾਨੀ ਜਾ ਵੜੀ ਹੈ ਜੀ ਤੇਜ਼ੀ। ਯਾਰ ਮਾਲ ਸੇ ਮਤਲਬ ਮੰਡੀ 'ਚ ਅੱਜ ਘੱਟ ਦੀਂਹਦਾ ਪਹਿਲਾਂ ਨਾਲੋਂ, ਇਹ ਵਿਕ ਗਿਆ ਜ਼ਿਆਦੇ ਕਿ ਮਾਲ ਪਿੱਛੇ ਘੱਟ ਆਇਆ ਬਾਈ?
ਬਸ ਆਈ ਆ ਮਾਲ। ਬਸ ਹੁਣ ਗਿਆ ਸੇ ਦਾ ਸੀਜ਼ਨ, ਹੁਣ ਤਾਂ ਉਹੀ ਆਉਣਾ ਜਿਹੜੀਆਂ ਗੱਡੀਆਂ ਬਕਾਇਆ ਨੇ ਦੋ ਚਾਰ ਕੁ।
ਠੀਕ ਆ, ਉਹੀ ਆਉਣੀ ਆ। ਹੁਣ ਸੇ ਜਿਵੇਂ ਗਰਾਨ ਗਰੂਨ ਆਉਂਦੀ ਮਾੜੀ ਮੋਟੀ, ਉਹ ਖਤਮ ਹੋ ਜਾਣੀ।
ਗ੍ਰਾਂ ਤਾਂ ਪਹਿਲਾਂ ਹੀ ਖਤਮ ਹੋ ਗਈ ਸੀ
ਹਾਂ, ਹੁਣ ਤਾਂ ਜਾਨੀ ਮਾੜਾ ਮੋਟਾ ਰਹਿ ਗਿਆ, ਸਟੋਰਾਂ 'ਚ ਲੱਗੀ ਜਾਂਦਾ ਬਾਈ।
ਸਟੋਰਾਂ 'ਚ।
ਹੁਣ ਜਿਵੇਂ ਜਿਵੇਂ ਠੰਡ ਆ ਜਾਂਦੀ ਹੈ ਪਰ ਉਵੇਂ ਉਵੇਂ ਸਟੋਰਾਂ 'ਚ ਲਾਈ ਜਾਂਦੇ ਹਨਾ, ਗਾਂਹ ਜਾ ਕੇ ਕੱਢਣਗੇ ਮੁੜ ਕੇ ਹੌਲੀ ਹੌਲੀ, ਮੁਨਾਫਾ ਚੰਗਾ ਲੈਣਾ ਬਾਈ ਹਨਾ, ਆਲੂਆਂ ਵਾਲਾ ਹਿਸਾਬ। ਹੋਰ ਭਰਾ ਠੀਕ ਆ? ਠੀਕ ਆ ਬਾਈ। ਲਓ ਬਾਈ, ਤੇ ਬਾਈ ਇਧਰ ਗੱਲਬਾਤ ਬਾਈ ਨੇ ਆਵਾਜ਼ ਮਾਰੀ ਸੀ, ਮੈਂ ਕਿਹਾ ਬਾਈ ਨਾਲ ਵੀ 2-4 ਮਿੰਟ ਗੱਲਬਾਤ ਕਰੀਏ ਜੀ। ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਸਾਰੇ ਰੇਟ ਤੁਹਾਨੂੰ ਜਿਹੜੇ ਅੱਜ ਵੀਡੀਓ ਦੇ ਵਿੱਚ ਗਿਣਾਏ ਆ ਬਾਈ ਹਨਾ, ਤੇ ਸਿਆਂ ਦਾ ਰੇਟ ਤੁਹਾਨੂੰ ਦੱਸਿਆ ਹੀ ਆ। ਫਲਾਂ ਦੀ ਮੰਡੀ ਵੱਡੀ ਆ, ਫਲਾਂ ਦੀ ਮੰਡੀ ਉਹ ਉੱਥੋਂ ਲੈ ਕੇ ਜਾਣੀ ਇੱਥੋਂ ਆ ਸਾਰਾ ਸੇ ਹੀ ਸੇ ਪਿਆ ਬਾਈ ਅੱਜ ਹਨਾ। ਤੇ ਆਹ ਵੇਖ ਲਓ ਇੱਧਰ ਆਹ ਵੀ ਕੁਆਲਟੀਆਂ, ਕੋਈ 250 ਦੀ, ਕੋਈ 300 ਦੀ, ਕੋਈ 400 ਦੀ, ਕੋਈ 700 ਦੀ, ਕੋਈ ਇੱਥੇ ਕਿਤੇ ਰੇਟ ਜਿਹੜੇ ਚੱਲੀ ਜਾਂਦੇ ਆ ਜੀ। ਤੇ ਵੀਡੀਓ ਨੂੰ ਲਾਈਕ ਕਰ ਦੇ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ ਵੀਰੋ। ਤੇ ਬਾਕੀ ਨਵੇਂ ਨਵੇਂ ਰੇਟ, ਨਵੀਆਂ ਨਵੀਆਂ ਵੈਰਾਈਟੀਆਂ ਹੋਰ ਲੈ ਕੇ ਆਵਾਂ। ਕੱਲ ਨੂੰ ਆਪਾਂ ਐਤਵਾਰ ਆ ਗਿਆ, ਸੋਮਵਾਰ ਨੂੰ ਵੀਡੀਓ ਆਊਗੀ ਬਾਈ ਹੁਣ ਸਬਜ਼ੀ ਮੰਡੀ ਦੀ। ਸ਼ੇਅਰ ਜ਼ਰੂਰ ਕਰ ਦਿਓ ਹੁਣ ਫਲਾਂ ਦੀ ਵੀਡੀਓ ਬਾਈ ਦੱਬ ਕੇ।